ਸੋ ਜਿਨ੍ਹਾਂ ਦੀਆਂ ਬੇਸਮੈਂਟਾਂ ਖਾਲੀਆਂ ਹੈਗੀਆਂ ਆ, ਜੇ ਦੋ ਬੇਸਮੈਂਟਾਂ ਸੀ, ਉਹਨਾਂ 'ਚ ਇੱਕ ਬੇਸਮੈਂਟ ਖਾਲੀ ਹੈਗੀ ਆ, ਸੋ ਤੁਹਾਡੀ ਇੰਸ਼ੋਰੈਂਸ ਸਸਤੀ ਹੋ ਸਕਦੀ ਆ। ਸੋ then ਤੁਹਾਡੀ ਜਿਹੜੀ ਘਰ ਦੀ ਰੈਗੂਲਰ ਇੰਸ਼ੋਰੈਂਸ ਆ, ਉਹ ਕਵਰ ਨਹੀਂ ਕਰਦੀ ਹੈਗੀ ਜੇ ਉੱਥੇ ਕੋਈ ਵੀ ਮਿਸਹੈਪ ਹੋ ਜਾਵੇ। ਜਿਹੜਾ ਦੋ ਦਿਨਾਂ ਦੇ ਵਿੱਚ ਪਾਣੀ ਚੱਲ ਚੱਲ ਕੇ ਮੇਬੀ ਉਹ ਸਾਰੇ ਘਰ ਦੇ ਵਿੱਚ ਫੈਲ ਗਿਆ, ਜਿਹਦੇ ਨਾਲ ਸਾਰਾ ਘਰ ਡੈਮੇਜ ਹੋ ਗਿਆ। ਸੋ ਉਸ ਕੇਸ ਦੇ ਵਿੱਚ ਇੰਸ਼ੋਰੈਂਸ ਕੰਪਨੀ ਨੇ ਫਾਈਂਡ ਆਊਟ ਕਰ ਲੈਣਾ ਕਿ ਤੁਸੀਂ ਉਹਦੇ ਵਿੱਚ ਕੋਈ ਘਰ ਨਹੀਂ ਰਹਿੰਦਾ ਸੀ, ਕਲੇਮ will be decline.
Canada ਵਿੱਚ ਸਟੂਡੈਂਟ ਤੇ ਵਰਕ ਪਰਮਿਟ ਵਾਲੇ ਲੋਕਾਂ ਦੀ ਆਉਣ ਦੀ ਗਿਣਤੀ ਘਟਣ ਦੇ ਨਾਲ ਬਹੁਤ ਸਾਰੀਆਂ ਬੇਸਮੈਂਟਾਂ ਖਾਲੀ ਹੋਈਆਂ। ਕਈ ਘਰ ਜਿਹੜੇ ਕਿਰਾਏ ਦੇ ਉੱਤੇ ਚੜ੍ਹੇ ਸੀ, ਉਹ ਚੜ੍ਹ ਨਹੀਂ ਰਹੇ ਤੇ ਇਸ ਵੇਲੇ ਖਾਲੀ ਪਏ ਆ। ਇਸ ਚੀਜ਼ ਦਾ ਇੰਸ਼ੋਰੈਂਸ ਦੇ ਨਾਲ ਕੀ ਸੰਬੰਧ ਆ, ਇਹ ਜਾਣਕਾਰੀ ਲੈਣ ਦੇ ਲਈ ਅਸੀਂ ਪਹੁੰਚੇ ਏ ਐਮ ਸੀ ਇੰਸ਼ੋਰੈਂਸ ਗੁਰਨੀਤ ਜੀ ਦੇ ਕੋਲ। ਗੁਰਨੀਤ ਜੀ, ਜਿਹੜਾ ਘਰ ਖਾਲੀ ਹੋ ਗਿਆ ਜਾਂ ਘਰ ਦੇ ਵਿੱਚ ਬੇਸਮੈਂਟ ਖਾਲੀ ਹੋ ਗਈ ਆ, ਹੁਣ ਉਹ ਚੜ੍ਹ ਨਹੀਂ ਰਹੀ, ਇਹਦਾ ਇੰਸ਼ੋਰੈਂਸ ਦੇ ਨਾਲ ਕੋਈ ਸੰਬੰਧ ਜਾਂ ਅਸਰ ਪੈਂਦਾ ਜੀ?
ਜੀ, ਬਹੁਤ ਵੱਡਾ ਸੰਬੰਧ ਹੈਗਾ ਆ। ਜੇ ਤੁਹਾਡੇ ਘਰ ਦੀ ਬੇਸਮੈਂਟ ਘਰ ਚੜ੍ਹੀ ਓ ਨਹੀਂ ਹੈਗੀ ਜਾਂ ਚੜ੍ਹ ਨਹੀਂ ਰਹੀ ਹੈਗੀ ਲਾਸਟ ਦੋ ਤਿੰਨ ਮਹੀਨਿਆਂ ਦੇ ਵਿੱਚੋਂ, ਉਹਦੇ ਨਾਲ ਤੁਹਾਨੂੰ ਫਾਇਦਾ ਵੀ ਹੋ ਸਕਦਾ ਆ। ਤੁਸੀਂ ਇੰਸ਼ੋਰੈਂਸ ਆਪਣੀ ਬ੍ਰੋਕਰ ਨਾਲ ਗੱਲ ਕਰੋ, ਸਾਨੂੰ ਕਾਲ ਕਰੋ, ਜੇ ਕਿਤੇ ਵੀ ਕਰਾਈ ਹੈਗੀ, ਤੁਹਾਡੀ ਇੰਸ਼ੋਰੈਂਸ ਸਸਤੀ ਹੋ ਸਕਦੀ ਆ, because ਤੁਹਾਡੀ ਉਹ ਲਾਇਬਿਲਿਟੀ ਘਟੀ ਹੋ ਹੈਗੀ ਆ, ਕਿਉਂਕਿ ਤੁਸੀਂ ਉੱਤੇ ਰਹਿ ਰਹੇ ਹੈਗੇ ਆ। ਸੋ ਜਿਨ੍ਹਾਂ ਦੀਆਂ ਬੇਸਮੈਂਟਾਂ ਖਾਲੀਆਂ ਹੈਗੀਆਂ ਆ, ਜੇ ਦੋ ਬੇਸਮੈਂਟਾਂ ਸੀ, ਉਹਨਾਂ 'ਚ ਇੱਕ ਬੇਸਮੈਂਟ ਖਾਲੀ ਹੈਗੀ ਆ, ਸੋ ਤੁਹਾਡੀ ਇੰਸ਼ੋਰੈਂਸ ਸਸਤੀ ਹੋ ਸਕਦੀ ਆ। ਠੀਕ ਹੈ। ਸੋ ਇੱਕ ਵਾਰ ਤੁਸੀਂ ਆਪਣੀ ਇੰਸ਼ੋਰੈਂਸ ਕੰਪਨੀ ਨਾਲ ਕੰਟੈਕਟ ਕਰ ਲਓ, ਮੇਬੀ ਕਵਰੇਜ ਤੁਹਾਡੀ ਘੱਟ ਜਾਵੇ ਅਤੇ ਇੰਸ਼ੋਰੈਂਸ ਤੁਹਾਡੀ ਸਸਤੀ ਹੋ ਜਾਵੇ। ਦੂਸਰੀ ਗੱਲ ਹੈਗੀ ਆ ਘਰਾਂ 'ਤੇ। ਜੇ ਘਰ ਉਹੀ ਸਿਨੇਰੀਓ ਦੇ ਵਿੱਚ ਘਰ ਤੁਹਾਡਾ ਰੈਂਟ 'ਤੇ ਘਰ ਸੀਗਾ, ਸਾਰੇ ਦਾ ਸਾਰਾ ਖਾਲੀ ਹੈਗਾ, ਉਹ 'ਚ ਕੋਈ ਨਹੀਂ ਰਹਿ ਰਿਹਾ, ਉਹਦੀ ਇੰਸ਼ੋਰੈਂਸ ਚੇਂਜ ਹੋ ਕੇ ਖਾਲੀ ਘਰ ਵਾਲੀ ਇੰਸ਼ੋਰੈਂਸ, ਜਿਹਨੂੰ ਅਸੀਂ ਕਹਿੰਦੇ ਹਾਂ ਵੇਕੈਂਟ ਇੰਸ਼ੋਰੈਂਸ ਹੋ ਗਈ, ਉਹਦੀ ਵੇਕੈਂਟ ਇੰਸ਼ੋਰੈਂਸ ਕਰਨੀ ਪੈਂਦੀ ਹੈ। ਸੋ ਵੇਕੈਂਟ ਉਸ ਵੇਲੇ ਲੈਣੀ ਪੈਂਦੀ ਜਦੋਂ ਤੁਹਾਡਾ ਘਰ ਮੋਰ ਦੈਨ ਥਰਟੀ ਡੇਜ਼ ਘਰ ਖਾਲੀ ਆ। ਸੋ then ਤੁਹਾਡੀ ਜਿਹੜੀ ਘਰ ਦੀ ਰੈਗੂਲਰ ਇੰਸ਼ੋਰੈਂਸ ਆ, ਉਹ ਕਵਰ ਨਹੀਂ ਕਰਦੀ ਹੈਗੀ ਜੇ ਉੱਥੇ ਕੋਈ ਵੀ ਮਿਸਹੈਪ ਹੋ ਜਾਂਦਾ ਹੈ। ਸੋ ਉਹ ਜੇ ਤੁਹਾਨੂੰ ਲੱਗਦਾ ਵੀ ਤੁਹਾਡਾ ਘਰ ਲਾਸਟ ਦੋ ਮਹੀਨਿਆਂ ਦੇ ਵਿੱਚੋਂ ਨਹੀਂ ਚੜ੍ਹ ਰਿਹਾ ਜਾਂ ਮਹੀਨਾ ਹੋ ਗਿਆ ਨਹੀਂ ਚੜ੍ਹ ਰਿਹਾ, ਤੁਹਾਨੂੰ ਸਾਨੂੰ ਕਾਲ ਕਰਕੇ ਉਹਦੀ ਕਵਰੇਜ ਚੇਂਜ ਕਰਕੇ ਹੋਮ ਵਾਲੀ, ਜਿਹੜਾ ਖਾਲੀ ਘਰ ਵਾਲੀ ਇੰਸ਼ੋਰੈਂਸ ਹੈ, ਉਹ ਲੈਣੀ ਚਾਹੀਦੀ ਹੈਗੀ ਆ। ਜਦੋਂ ਖਾਲੀ ਘਰ ਦੀ ਇੰਸ਼ੋਰੈਂਸ ਆਪਾਂ ਲੈਂਦੇ ਹੈਗੇ ਆ, ਸੋ ਉਹਦੇ ਕਈ ਕੌਂਸੀਕੁਐਂਸਸ ਹੈਗੇ ਜਿਹੜੇ ਆਪਾਂ ਨੂੰ ਰੈਗੂਲਰ ਇੰਸ਼ੋਰੈਂਸ ਦੇ ਵਿੱਚ ਨਹੀਂ ਮਿਲਦੇ। ਉਹ ਚੀਜ਼ਾਂ ਜਿਹੜੀਆਂ ਆ, ਉਹ ਆਪਾਂ ਨੂੰ ਰੀਅਲੀ ਰੀਅਲੀ ਬਰੀਫਲੀ ਰੀਡ ਕਰਨੀਆਂ ਚਾਹੀਦੀਆਂ, ਜਿਹੜੀਆਂ ਆਪਣੀਆਂ ਵੇਕੈਂਟ ਹੋਮ ਦੀ ਆਪਣੀ ਲਾਇਬਿਲਿਟੀ ਬਣਦੀਆਂ।
ਅੱਛਾ ਜੀ। ਜਦੋਂ ਅਸੀਂ ਘਰ ਦੀ ਇੰਸ਼ੋਰੈਂਸ ਚੇਂਜ ਕਰਾਂਗੇ ਜਾਂ ਉਹਨਾਂ ਨੂੰ ਜਾ ਕੇ ਬ੍ਰੋਕਰ ਨੂੰ ਦੱਸਾਂਗੇ ਕਿ ਆਹ ਸਾਡਾ ਬੇਸਮੈਂਟ ਖਾਲੀ ਆ, ਉਹ ਚੇਂਜ ਕਰਨ ਦੀ ਕੋਈ ਫੀਸ ਵੀ ਹੁੰਦੀ ਜਾਂ ਉਹ ਕਿੰਨੀ ਕੁ ਹੁੰਦੀ ਹੈ?
ਹਾਂਜੀ, ਕੋਈ ਫੀਸ ਕੋਈ ਫੀਸ ਨਹੀਂ ਹੁੰਦੀ ਹੈਗੀ। ਹਾਂ, ਜੇ ਇਹ ਪਾਲਿਸੀ ਪਹਿਲਾਂ ਤੁਹਾਡੀ ਰੈਂਟਲ ਸੀਗੀ, ਪਰ ਹੁਣ ਇਹਨੂੰ ਆਪਾਂ ਖਾਲੀ ਘਰ ਵਾਲੀ ਕਰਨੀ ਹੈ, ਉਹ ਇੰਸ਼ੋਰੈਂਸ ਮਹਿੰਗੀ ਹੁੰਦੀ ਹੈ then ਜਿਹੜਾ ਜਿਹਦੇ ਵਿੱਚ ਜੇ ਕੋਈ ਰਹਿੰਦਾ ਹੈ। ਇੰਸ਼ੋਰੈਂਸ ਕੰਪਨੀਆਂ ਕੀ ਦੇਖਦੀਆਂ, ਜੇ ਘਰ ਦੇ ਘਰ ਦੇ ਵਿੱਚ ਆਕੂਪਾਈਡ ਹੈਗਾ ਆ, ਜੇ ਕੋਈ ਵਾਟਰ ਡੈਮੇਜ ਹੋ ਰਿਹਾ ਹੈ, ਦਾ ਅਰਲੀ ਡਿਟੈਕਸ਼ਨ ਪੋਸੀਬਲ ਹੈਗਾ। ਜੇ ਘਰ ਖਾਲੀ ਹੈਗਾ ਆ, ਉਹਦਾ ਵਾਟਰ ਡੈਮੇਜ ਮੇਬੀ ਦੋ ਦਿਨਾਂ ਤੋਂ ਹੋ ਹੋ ਰਿਹਾ ਸੀਗਾ, ਇਸ ਕਰਕੇ ਡੈਮੇਜ ਜ਼ਿਆਦਾ ਹੋ ਗਿਆ, ਇਸ ਕਰਕੇ ਉਹਦੀਆਂ ਪ੍ਰੀਮੀਅਮ ਜ਼ਿਆਦਾ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਹੈ। ਪਰ ਜੇ ਆਪਾਂ ਡਿਸਕਲੋਜ਼ ਨਹੀਂ ਕਰਦੇ, ਕਲੇਮ ਆ ਗਿਆ, ਹੁਣ ਲੈਟਸ ਸੇ ਉਹੀ ਵਾ ਉਹੀ ਘਰ ਦੇ ਵਿੱਚ ਵਾਟਰ ਡੈਮੇਜ ਹੋ ਗਿਆ, ਜਿਹੜਾ ਦੋ ਦਿਨਾਂ ਦੇ ਵਿੱਚ ਪਾਣੀ ਚੱਲ ਚੱਲ ਕੇ ਮੇਬੀ ਉਹ ਸਾਰੇ ਘਰ ਦੇ ਵਿੱਚ ਫੈਲ ਗਿਆ, ਜਿਹਦੇ ਨਾਲ ਸਾਰਾ ਘਰ ਡੈਮੇਜ ਹੋ ਗਿਆ।
ਹੂੰ
ਸੋ ਉਸ ਕੇਸ ਦੇ ਵਿੱਚ ਇੰਸ਼ੋਰੈਂਸ ਕੰਪਨੀ ਨੇ ਫਾਈਂਡ ਆਊਟ ਕਰ ਲੈਣਾ ਕਿ ਤੁਸੀਂ ਉਹਦੇ ਵਿੱਚ ਕੋਈ ਘਰ ਨਹੀਂ ਰਹਿੰਦਾ ਸੀ, claim will be declined. So it's very strict rules.
ਅੱਛਾ ਜੀ।
ਜਦੋਂ ਵੀ ਕਲੇਮ ਆਉਂਦਾ ਹੈ, ਉਹ ਪਹਿਲਾਂ ਤੁਹਾਡੀ ਆਕੂਪੈਂਸੀ ਹੀ ਚੈੱਕ ਕਰਦੇ ਆ। ਸੋ ਮੇਕ ਸ਼ੋਰ ਕਿ ਤੁਸੀਂ ਆਪਣੀ ਇੰਸ਼ੋਰੈਂਸ ਨੂੰ ਚੈੱਕ ਕਰਕੇ ਪ੍ਰੋਪਰਲੀ ਕਵਰੇਜ ਲਓ।
ਤੇ ਬੇਸਮੈਂਟ ਦੇ ਉੱਤੇ ਵੀ ਇਹੀ ਚੀਜ਼ ਲਾਗੂ ਹੁੰਦੀ ਹੈ? ਉਹ ਵੀ ਦੱਸਣਾ, ਇਨਫੋਰਮ ਕਰਨਾ ਜ਼ਰੂਰੀ ਹੈ?
ਉਹਦੇ 'ਚ ਇਨਫੋਰਮ ਕਰਨਾ ਜ਼ਿਆਦਾ ਜ਼ਰੂਰੀ ਨਹੀਂ ਹੈਗੀ, because technically you are living upstair, so ਘਰ ਖਾਲੀ ਨਹੀਂ ਹੈਗਾ, ਬੇਸਮੈਂਟ ਖਾਲੀ ਹੈਗੀ ਹੈ, ਏਰੀਆ ਖਾਲੀ ਹੈਗਾ। ਜੇ ਤੁਹਾਡੀ ਬੇਸਮੈਂਟ ਖਾਲੀ ਹੈਗੀ ਹੈ, ਉਹਨਾਂ ਤੁਹਾਡੀ ਇੰਸ਼ੋਰੈਂਸ ਸਸਤੀ ਹੋ ਜਾਣੀ ਆ, ਕਿਉਂਕਿ ਲੈਟਸ ਸੇ ਤੁਸੀਂ ਜਦੋਂ ਵੀ ਜਿੰਨੀਆਂ ਵੀ ਜ਼ਿਆਦੀਆਂ ਬੇਸਮੈਂਟਾਂ ਹੈਗੀਆਂ, ਉਨੀ ਇੰਸ਼ੋਰੈਂਸ ਜ਼ਿਆਦਾ ਹੁੰਦੀ ਆ।
ਜੀ
ਜੇ ਉਹ ਬੇਸਮੈਂਟ ਇੱਕ ਘੱਟ ਜਾਂਦੀ ਆ, ਸੋ ਆਪਾਂ ਨੂੰ ਕਵਰੇਜ ਵੀ ਘੱਟ ਜਾਂਦੀ ਹੈ ਅਤੇ ਆਪਣੀਆਂ ਲਾਇਬਿਲਟੀਜ਼ ਵੀ ਘੱਟ ਜਾਂਦੀਆਂ, ਅਤੇ ਇਸ ਕਰਕੇ ਆਪਣੀ ਇੰਸ਼ੋਰੈਂਸ ਸਸਤੀ ਹੋ ਜਾਂਦੀ ਹੈ।
ਜੀ। ਆਖਰ ਦੇ ਵਿੱਚ ਸਾਡੇ ਦਰਸ਼ਕ ਜਿਹੜੇ ਕੋਈ ਜਾਣਕਾਰੀ ਲੈਣੀ ਚਾਹੁੰਦੇ ਆ, ਏ ਐਮ ਸੀ ਦਾ ਕੰਟੈਕਟ ਨੰਬਰ ਜੀ।
ਸ਼ੋਰ ਜੀ, ਹਾਂਜੀ। ਜੇ ਤੁਸੀਂ ਕੋਈ ਵੀ ਕੁਐਸਚਨ ਹੈਗਾ ਤੁਹਾਨੂੰ ਹੋਮ ਇੰਸ਼ੋਰੈਂਸ ਵਾਸਤੇ, ਜਾਂ ਘਰ ਖਾਲੀ ਪਿਆ ਆ, ਤੁਹਾਨੂੰ ਪਤਾ ਨਹੀਂ ਸੀਗਾ, ਤੁਸੀਂ ਉਹਨੂੰ ਕਵਰੇਜ ਚੇਂਜ ਕਰਾਉਣੀ ਹੈਗੀ ਆ, ਜਾਂ ਕਾਰ ਦੀ ਇੰਸ਼ੋਰੈਂਸ ਕਰਾਉਣੀ ਆ, ਕਾਰ ਦੀ ਇੰਸ਼ੋਰੈਂਸ ਬਾਰੇ ਕੋਈ ਪ੍ਰੋ ਕੁਐਸਚਨ ਹੈਗਾ ਆ, ਸਾਡੀਆਂ ਬਾਰਾਂ location all over Lower Mainland ਤੁਹਾਡੀਆਂ ਸੇਵਾਵਾਂ ਨਿਭਾਉਂਦੀਆਂ ਹੈਗੀਆਂ। ਸਾਨੂੰ ਕਾਲ ਕਾਲ ਕਰੋ six zero four five zero seven six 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 six। ਮੇਰਾ ਨਾਮ ਗੁਰਨੀਤ ਹੈ। ਜੇ ਤੁਸੀਂ ਮੇਰੇ ਨਾਲ ਕੋਈ ਗੱਲ ਕਰਨੀ ਹੈ, ਤੁਸੀਂ ਆਲਵੇਜ਼ ਮੇਰੇ ਨਾਲ ਗੱਲ ਕਰ ਸਕਦੇ। ਮੈਂ ਹੈੱਡ ਆਫਿਸ ਦੇ ਵਿੱਚ ਹੁੰਦੀ ਹਾਂ ਆਲਵੇਜ਼, ਯਾਰਕ ਬਿਜ਼ਨਸ ਸੈਂਟਰ 'ਚ।
ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ।
thank you
ਦੋਸਤੋ, ਗੁਰਨੀਤ ਹੋਣਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਆ ਤੇ ਇਹ ਬਹੁਤ ਮਹੱਤਵਪੂਰਨ ਚੀਜ਼ ਆ, ਇਹਦਾ ਧਿਆਨ ਰੱਖਣਾ ਚਾਹੀਦਾ ਤੇ ਇੰਸ਼ੋਰੈਂਸ ਬਾਰੇ ਇਹਦੇ ਸੰਬੰਧੀ ਗੱਲ ਜ਼ਰੂਰ ਕਰੋ। ਅਮਿਤ ਪਨੇਸਰ ਨਾਲ ਜਸਕਰਨ, channel punjabi, ਸਰੀ। ਕੈਨੇਡਾ ਵਿੱਚ ਸਟੂਡੈਂਟ ਤੇ ਵਰਕ ਪਰਮਿਟ ਵਾਲੇ ਲੋਕਾਂ ਦੀ ਆਉਣ ਦੀ ਗਿਣਤੀ ਘਟਣ ਦੇ ਨਾਲ ਬਹੁਤ ਸਾਰੀਆਂ ਬੇਸਮੈਂਟਾਂ ਖਾਲੀ ਹੋਈਆਂ। ਕਈ ਘਰ ਜਿਹੜੇ ਕਿਰਾਏ ਦੇ ਉੱਤੇ ਚੜ੍ਹੇ ਸੀ, ਉਹ ਚੜ੍ਹ ਨਹੀਂ ਰਹੇ ਤੇ ਇਸ ਵੇਲੇ ਖਾਲੀ ਪਏ ਆ। ਇਸ ਚੀਜ਼ ਦਾ ਇੰਸ਼ੋਰੈਂਸ ਦੇ ਨਾਲ ਕੀ ਸੰਬੰਧ ਆ, ਇਹ ਜਾਣਕਾਰੀ ਲੈਣ ਦੇ ਲਈ ਅਸੀਂ ਪਹੁੰਚੇ ਏ ਐਮ ਸੀ ਇੰਸ਼ੋਰੈਂਸ ਗੁਰਨੀਤ ਜੀ ਦੇ ਕੋਲ। ਗੁਰਨੀਤ ਜੀ, ਜਿਹੜਾ ਘਰ ਖਾਲੀ ਹੋ ਗਿਆ ਜਾਂ ਘਰ ਦੇ ਵਿੱਚ ਬੇਸਮੈਂਟ ਖਾਲੀ ਹੋ ਗਈ ਆ, ਹੁਣ ਉਹ ਚੜ੍ਹ ਨਹੀਂ ਰਹੀ, ਇਹਦਾ ਇੰਸ਼ੋਰੈਂਸ ਦੇ ਨਾਲ ਕੋਈ ਸੰਬੰਧ ਜਾਂ ਅਸਰ ਪੈਂਦਾ ਜੀ?
ਜੀ। ਬਹੁਤ ਵੱਡਾ ਸੰਬੰਧ ਹੈਗਾ ਆ। ਜੇ ਤੁਹਾਡੇ ਘਰ ਦੀ ਬੇਸਮੈਂਟ ਘਰ ਚੜ੍ਹੀ ਨਹੀਂ ਹੈਗੀ ਜਾਂ ਚੜ੍ਹ ਨਹੀਂ ਰਹੀ ਹੈਗੀ ਲਾਸਟ ਦੋ ਤਿੰਨ ਮਹੀਨਿਆਂ ਦੇ ਵਿੱਚੋਂ, ਉਹਦੇ ਨਾਲ ਤੁਹਾਨੂੰ ਫਾਇਦਾ ਵੀ ਹੋ ਸਕਦਾ ਆ। ਤੁਸੀਂ ਇੰਸ਼ੋਰੈਂਸ ਆਪਣੀ ਬ੍ਰੋਕਰ ਨਾਲ ਗੱਲ ਕਰੋ, ਸਾਨੂੰ ਕਾਲ ਕਰੋ, ਜਾਂ ਕਿਤੇ ਵੀ ਕਰਾਈ ਹੈਗੀ, ਤੁਹਾਡੀ ਇੰਸ਼ੋਰੈਂਸ ਸਸਤੀ ਹੋ ਸਕਦੀ ਆ, because ਤੁਹਾਡੀ ਉਹ ਲਾਇਬਿਲਟੀ ਘਟੀ ਹੋ ਹੈਗੀ ਆ, ਕਿਉਂਕਿ ਤੁਸੀਂ ਉੱਤੇ ਰਹਿ ਰਹੇ ਹੈਗੇ ਆ। ਸੋ ਜਿਨ੍ਹਾਂ ਦੀਆਂ ਬੇਸਮੈਂਟਾਂ ਖਾਲੀਆਂ ਹੈਗੀਆਂ ਆ, ਜੇ ਦੋ ਬੇਸਮੈਂਟਾਂ ਸੀ, ਉਹਨਾਂ 'ਚ ਇੱਕ ਬੇਸਮੈਂਟ ਖਾਲੀ ਹੈਗੀ ਆ, ਸੋ ਤੁਹਾਡੀ ਇੰਸ਼ੋਰੈਂਸ ਸਸਤੀ ਹੋ ਸਕਦੀ ਆ, ਠੀਕ ਹੈ। ਸੋ ਇੱਕ ਵਾਰ ਤੁਸੀਂ ਆਪਣੀ ਇੰਸ਼ੋਰੈਂਸ ਕੰਪਨੀ ਨਾਲ ਕੰਟੈਕਟ ਕਰ ਲਓ, ਮੇਬੀ ਕਵਰੇਜ ਤੁਹਾਡੀ ਘੱਟ ਜਾਵੇ ਅਤੇ ਇੰਸ਼ੋਰੈਂਸ ਤੁਹਾਡੀ ਸਸਤੀ ਹੋ ਜਾਵੇ। ਦੂਸਰੀ ਗੱਲ ਹੈਗੀ ਆ ਘਰਾਂ 'ਤੇ। ਜੇ ਘਰ ਉਹੀ ਸਿਨੇਰੀਓ ਦੇ ਵਿੱਚ ਘਰ ਤੁਹਾਡਾ ਰੈਂਟ 'ਤੇ ਘਰ ਸੀਗਾ, ਸਾਰੇ ਦਾ ਸਾਰਾ ਖਾਲੀ ਹੈਗਾ, ਉਹ 'ਚ ਕੋਈ ਨਹੀਂ ਰਹਿ ਰਿਹਾ, ਉਹਦੀ ਇੰਸ਼ੋਰੈਂਸ ਚੇਂਜ ਹੋ ਕੇ ਖਾਲੀ ਘਰ ਵਾਲੀ ਇੰਸ਼ੋਰੈਂਸ, ਜਿਹਨੂੰ ਅਸੀਂ ਕਹਿੰਦੇ ਹਾਂ ਵੇਕੈਂਟ ਇੰਸ਼ੋਰੈਂਸ ਹੋ ਜਾਣੀ, ਉਹਦੀ ਵੇਕੈਂਟ ਇੰਸ਼ੋਰੈਂਸ ਕਰਨੀ ਪੈਂਦੀ ਹੈ। ਸੋ ਵੇਕੈਂਟ ਉਸ ਵੇਲੇ ਲੈਣੀ ਪੈਂਦੀ ਜਦੋਂ ਤੁਹਾਡਾ ਘਰ ਮੋਰ ਦੈਨ ਥਰਟੀ ਡੇਜ਼ ਘਰ ਖਾਲੀ ਆ। ਸੋ then ਤੁਹਾਡੀ ਜਿਹੜੀ ਘਰ ਦੀ ਰੈਗੂਲਰ ਇੰਸ਼ੋਰੈਂਸ ਆ, ਉਹ ਕਵਰ ਨਹੀਂ ਕਰਦੀ ਹੈਗੀ ਜੇ ਉੱਥੇ ਕੋਈ ਵੀ ਮਿਸਹੈਪ ਹੋ ਜਾਂਦਾ ਹੈ। ਸੋ ਉਹ ਜੇ ਤੁਹਾਨੂੰ ਲੱਗਦਾ ਵੀ ਤੁਹਾਡਾ ਘਰ ਲਾਸਟ ਦੋ ਮਹੀਨਿਆਂ ਦੇ ਵਿੱਚੋਂ ਨਹੀਂ ਚੜ੍ਹ ਰਿਹਾ ਜਾਂ ਮਹੀਨਾ ਹੋ ਗਿਆ ਨਹੀਂ ਚੜ੍ਹ ਰਿਹਾ, ਤੁਹਾਨੂੰ ਸਾਨੂੰ ਕਾਲ ਕਰਕੇ ਉਹਦੀ ਕਵਰੇਜ ਚੇਂਜ ਕਰਕੇ ਹੋਮ ਵਾਲੀ, ਜਿਹੜਾ ਖਾਲੀ ਘਰ ਵਾਲੀ ਇੰਸ਼ੋਰੈਂਸ ਹੈ, ਉਹ ਲੈਣੀ ਚਾਹੀਦੀ ਹੈਗੀ ਆ। ਜਦੋਂ ਖਾਲੀ ਘਰ ਦੀ ਇੰਸ਼ੋਰੈਂਸ ਆਪਾਂ ਲੈਂਦੇ ਹੈਗੇ ਆ, ਸੋ ਉਹਦੇ ਕਈ ਕੌਨਸੀਕੁਐਂਸਸ ਹੈਗੇ ਜਿਹੜੇ ਆਪਾਂ ਨੂੰ ਰੈਗੂਲਰ ਇੰਸ਼ੋਰੈਂਸ ਦੇ ਵਿੱਚ ਨਹੀਂ ਮਿਲਦੇ। ਉਹ ਚੀਜ਼ਾਂ ਜਿਹੜੀਆਂ ਆ, ਉਹ ਆਪਾਂ ਨੂੰ ਰੀਅਲੀ ਰੀਅਲੀ ਬਰੀਫਲੀ ਰੀਡ ਕਰਨੀਆਂ ਚਾਹੀਦੀਆਂ, ਜਿਹੜੀਆਂ ਆਪਣੀਆਂ ਵੇਕੈਂਟ ਹੋਮ ਦੀ ਆਪਣੀ ਲਾਇਬਿਲਿਟੀ ਬਣਦੀਆਂ।
ਅੱਛਾ ਜੀ। ਜਦੋਂ ਅਸੀਂ ਘਰ ਦੀ ਇੰਸ਼ੋਰੈਂਸ ਚੇਂਜ ਕਰਾਂਗੇ ਜਾਂ ਉਹਨਾਂ ਨੂੰ ਜਾ ਕੇ ਬ੍ਰੋਕਰ ਨੂੰ ਦੱਸਾਂਗੇ ਕਿ ਆਹ ਸਾਡਾ ਬੇਸਮੈਂਟ ਖਾਲੀ ਹੈ, ਉਹ ਚੇਂਜ ਕਰਨ ਦੀ ਕੋਈ ਫੀਸ ਵੀ ਹੁੰਦੀ ਜਾਂ ਉਹ ਕਿੰਨੀ ਕੁ ਹੁੰਦੀ ਹੈ?
ਹਾਂਜੀ, ਕੋਈ ਫੀਸ ਕੋਈ ਫੀਸ ਨਹੀਂ ਹੁੰਦੀ ਹੈਗੀ। ਹਾਂ, ਜੇ ਇਹ ਪਾਲਿਸੀ ਪਹਿਲਾਂ ਤੁਹਾਡੀ ਰੈਂਟਲ ਸੀਗੀ ਪਰ ਹੁਣ ਇਹਨੂੰ ਆਪਾਂ ਖਾਲੀ ਘਰ ਵਾਲੀ ਕਰਨੀ ਹੈ, ਉਹ ਇੰਸ਼ੋਰੈਂਸ ਮਹਿੰਗੀ ਹੁੰਦੀ ਆ then ਜਿਹੜਾ ਜਿਹੜੇ ਵਿੱਚ ਜੇ ਕੋਈ ਰਹਿੰਦਾ ਹੈ। ਇੰਸ਼ੋਰੈਂਸ ਕੰਪਨੀਆਂ ਕੀ ਦੇਖਦੀਆਂ, ਜੇ ਘਰ ਦੇ ਘਰ ਦੇ ਵਿੱਚ ਆਕੂਪਾਈਡ ਹੈਗਾ ਆ, ਜੇ ਕੋਈ ਵਾਟਰ ਡੈਮੇਜ ਹੋ ਰਿਹਾ ਹੈ, ਦਾ ਅਰਲੀ ਡਿਟੈਕਸ਼ਨ ਪੋਸੀਬਲ ਹੈਗਾ। ਜੇ ਘਰ ਖਾਲੀ ਹੈਗਾ ਆ, ਉਹਦਾ ਵਾਟਰ ਡੈਮੇਜ ਮੇਬੀ ਦੋ ਦਿਨਾਂ ਤੋਂ ਹੋ ਹੋ ਰਿਹਾ ਸੀਗਾ, ਇਸ ਕਰਕੇ ਡੈਮੇਜ ਜ਼ਿਆਦਾ ਹੋ ਗਿਆ, ਇਸ ਕਰਕੇ ਉਹਦੀਆਂ ਪ੍ਰੀਮੀਅਮ ਜ਼ਿਆਦਾ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਹੈ। ਪਰ ਜੇ ਆਪਾਂ ਡਿਸਕਲੋਜ਼ ਨਹੀਂ ਕਰਦੇ, ਕਲੇਮ ਆ ਗਿਆ, ਹੁਣ ਲੈਸੇ ਉਹੀ ਵਾ ਉਹੀ ਘਰ ਦੇ ਵਿੱਚ ਵਾਟਰ ਡੈਮੇਜ ਹੋ ਗਿਆ, ਜਿਹੜਾ ਦੋ ਦਿਨਾਂ ਦੇ ਵਿੱਚ ਪਾਣੀ ਚੱਲ ਚੱਲ ਕੇ ਮੇਬੀ ਉਹ ਸਾਰੇ ਘਰ ਦੇ ਵਿੱਚ ਫੈਲ ਗਿਆ, ਜਿਹਦੇ ਨਾਲ ਸਾਰਾ ਘਰ ਡੈਮੇਜ ਹੋ ਗਿਆ।
ਹੂੰ
ਸੋ ਉਸ ਕੇਸ ਦੇ ਵਿੱਚ ਇੰਸ਼ੋਰੈਂਸ ਕੰਪਨੀ ਨੇ ਫਾਈਂਡ ਆਊਟ ਕਰ ਲੈਣਾ ਕਿ ਤੁਸੀਂ ਉਹਦੇ ਵਿੱਚ ਕੋਈ ਘਰ ਨਹੀਂ ਰਹਿੰਦਾ ਸੀ, claim will be declined. So it's very strict rules.
ਅੱਛਾ ਜੀ।
ਜਦੋਂ ਵੀ ਕਲੇਮ ਆਉਂਦਾ ਹੈ, ਉਹ ਪਹਿਲਾਂ ਤੁਹਾਡੀ ਆਕੂਪੈਂਸੀ ਹੀ ਚੈੱਕ ਕਰਦੇ ਆ। ਸੋ ਮੇਕ ਸ਼ੋਰ ਕਿ ਤੁਸੀਂ ਆਪਣੇ ਇੰਸ਼ੋਰੈਂਸ ਨੂੰ ਚੈੱਕ ਕਰਕੇ ਪ੍ਰੋਪਰਲੀ ਕਵਰੇਜ ਲਓ।
ਤੇ ਬੇਸਮੈਂਟ ਦੇ ਉੱਤੇ ਵੀ ਇਹੀ ਚੀਜ਼ ਲਾਗੂ ਹੁੰਦੀ ਹੈ, ਉਹ ਵੀ ਦੱਸਣਾ, ਇਨਫੋਰਮ ਕਰਨਾ ਜ਼ਰੂਰੀ ਹੈ?
ਉਹਦੇ 'ਚ ਇਨਫੋਰਮ ਕਰਨਾ ਜ਼ਿਆਦਾ ਜ਼ਰੂਰੀ ਨਹੀਂ ਹੈਗੀ, because technically you are living upstair, so ਘਰ ਖਾਲੀ ਨਹੀਂ ਹੈਗਾ, ਬੇਸਮੈਂਟ ਖਾਲੀ ਹੈਗੀ ਹੈ, ਏਰੀਆ ਖਾਲੀ ਹੈਗਾ। ਜੇ ਤੁਹਾਡੀ ਬੇਸਮੈਂਟ ਖਾਲੀ ਹੈਗੀ ਹੈ, ਉਹਨਾਂ ਤੁਹਾਡੀ ਇੰਸ਼ੋਰੈਂਸ ਸਸਤੀ ਹੋ ਜਾਣੀ ਆ, ਕਿਉਂਕਿ ਲੈਸੇ ਤੁਸੀਂ ਜਦੋਂ ਵੀ ਜਿੰਨੀਆਂ ਵੀ ਜ਼ਿਆਦੀਆਂ ਬੇਸਮੈਂਟਾਂ ਹੈਗੀਆਂ, ਉਨੀ ਇੰਸ਼ੋਰੈਂਸ ਜ਼ਿਆਦਾ ਹੁੰਦੀ ਆ।
ਜੀ
ਜੇ ਉਹ ਬੇਸਮੈਂਟ ਇੱਕ ਘੱਟ ਜਾਂਦੀ ਆ, ਸੋ ਆਪਾਂ ਨੂੰ ਕਵਰੇਜ ਵੀ ਘੱਟ ਜਾਂਦੀ ਹੈ ਅਤੇ ਆਪਣੀਆਂ ਲਾਇਬਿਲਿਟੀਜ਼ ਵੀ ਘੱਟ ਜਾਂਦੀਆਂ, ਅਤੇ ਇਸ ਕਰਕੇ ਆਪਣੀ ਇੰਸ਼ੋਰੈਂਸ ਸਸਤੀ ਹੋ ਜਾਂਦੀ ਹੈ।
ਜੀ। ਆਖਰ ਦੇ ਵਿੱਚ ਸਾਡੇ ਦਰਸ਼ਕ ਜਿਹੜੇ ਕੋਈ ਜਾਣਕਾਰੀ ਲੈਣੀ ਚਾਹੁੰਦੇ ਆ, ਏ ਐਮ ਸੀ ਦਾ ਕੰਟੈਕਟ ਨੰਬਰ ਜੀ।
ਸ਼ੋਰ ਜੀ, ਹਾਂਜੀ। ਜੇ ਤੁਸੀਂ ਕੋਈ ਵੀ ਕੁਐਸਚਨ ਹੈਗਾ ਤੁਹਾਨੂੰ ਹੋਮ ਇੰਸ਼ੋਰੈਂਸ ਵਾਸਤੇ, ਜਾਂ ਘਰ ਖਾਲੀ ਪਿਆ ਆ, ਤੁਹਾਨੂੰ ਪਤਾ ਨਹੀਂ ਸੀਗਾ, ਤੁਸੀਂ ਉਹਨੂੰ ਕਵਰੇਜ ਚੇਂਜ ਕਰਾਉਣੀ ਹੈਗੀ ਆ, ਜਾਂ ਕਾਰ ਦੀ ਇੰਸ਼ੋਰੈਂਸ ਕਰਾਉਣੀ ਆ, ਕਾਰ ਦੀ ਇੰਸ਼ੋਰੈਂਸ ਬਾਰੇ ਕੋਈ ਪ੍ਰੋਬ ਕੁਐਸਚਨ ਹੈਗਾ ਆ, ਸਾਡੀਆਂ ਬਾਰਾਂ location all over Lower Mainland ਤੁਹਾਡੀਆਂ ਸੇਵਾਵਾਂ ਨਿਭਾਉਂਦੀਆਂ ਹੈਗੀਆਂ। ਸਾਨੂੰ ਕਾਲ ਕਾਲ ਕਰੋ six zero four five zero seven six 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 six। ਮੇਰਾ ਨਾਮ ਗੁਰਨੀਤ ਹੈ। ਜੇ ਤੁਸੀਂ ਮੇਰੇ ਨਾਲ ਕੋਈ ਗੱਲ ਕਰਨੀ ਹੈ, ਤੁਸੀਂ ਆਲਵੇਜ਼ ਮੇਰੇ ਨਾਲ ਗੱਲ ਕਰ ਸਕਦੇ ਹੋ। ਮੈਂ ਹੈੱਡ ਆਫਿਸ ਦੇ ਵਿੱਚ ਹੁੰਦੀ ਹਾਂ ਆਲਵੇਜ਼, ਯਾਰਕ ਬਿਜ਼ਨਸ ਸੈਂਟਰ 'ਚ।
ਬਹੁਤ ਬਹੁਤ ਸ਼ੁਕਰੀਆ ਜੀ।
Thank you.
ਮਿਹਰਬਾਨੀ। ਦੋਸਤੋ, ਗੁਰਨੀਤ ਹੋਣਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਆ ਤੇ ਇਹ ਬਹੁਤ ਮਹੱਤਵਪੂਰਨ ਚੀਜ਼ ਆ, ਇਹਦਾ ਧਿਆਨ ਰੱਖਣਾ ਚਾਹੀਦਾ ਤੇ ਇੰਸ਼ੋਰੈਂਸ ਬਾਰੇ ਇਹਦੇ ਸੰਬੰਧੀ ਗੱਲ ਜ਼ਰੂਰ ਕਰੋ। ਅਮਿਤ ਪਨੇਸਰ ਨਾਲ ਜਸਕਰਨ, channel punjabi, ਸਰੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।